ਯਾਰ, ਸਾਡੀਆਂ ਵੱਟਾਂ ਦੇ ਰੌਲੇ ਆ, ਮੇਰੀ ਪੈਲੀ ਆ, ਤੇਰੀ ਪੈਲੀ ਆ, ਸਾਡੀ ਪੈਲੀ। ਯਾਰ, ਅਸਲ ਜ਼ਮੀਨ ਤਾਂ ਇਹ ਇਹਨਾਂ ਦੀ ਸੀ ਜਿਨ੍ਹਾਂ ਦਾ ਅਸੀਂ ਕਦੇ ਜ਼ਿਕਰ ਨਹੀਂ ਕਰਦੇ, ਤੇ ਜਿਹੜੇ ਅਸਲ ਜ਼ਮੀਨ ਦੇ ਮਾਲਕ ਸੀ ਉਹਨਾਂ ਲਈ ਸਾਡੀ ਜ਼ਮੀਨ ਦੇ ਵਿੱਚੋਂ ਹਿੱਸਾ ਬਹੁਤ ਹੀ ਘਟਦਾ ਜਾ ਰਿਹਾ, ਘਟਦਾ ਕੀ ਜਾ ਰਿਹਾ, ਖਤਮ ਹੀ ਹੁੰਦਾ ਜਾ ਰਿਹਾ। ਪਰ ਕੁਝ ਲੋਕ ਹੈਗੇ ਆ ਅੱਜ ਵੀ ਜੋ ਧਰਤੀ ਦੇ ਅਸਲ ਵਸਿੰਦਿਆਂ ਨੂੰ ਜਗ੍ਹਾ ਦੇ ਰਹੇ ਆ। ਆਜੋ ਕਰਦੇ ਹਾਂ ਗੱਲਬਾਤ।
ਸਤਿ ਸ੍ਰੀ ਅਕਾਲ ਵੀ ਦਰਸ਼ਕੋ, ਅੱਜ ਨਾ ਅਸੀਂ ਪਿੰਡ ਮਕਸੂਦੜਾ, ਤਹਿਸੀਲ ਪਾਇਲ, ਜ਼ਿਲ੍ਹਾ ਲੁਧਿਆਣਾ, ਇਹਦੇ ਵਿੱਚ ਤੇ ਅੱਜ ਤੁਹਾਨੂੰ ਕੁਦਰਤ ਦੇ ਨਾਲ ਜੁੜੀਆਂ ਹੋਈਆਂ ਚੀਜ਼ਾਂ ਦਿਖਾਉਣੀਆਂ। ਜੰਗਲ ਵੀ ਦਿਖਾਵਾਂਗੇ, ਮੋਰ, ਪੰਛੀ ਤੇ ਹੋਰ ਵੀ ਜੋ ਕੁਛ ਨੇ, ਘੋੜੇ ਵੀ ਤੇ ਉਹ ਬੱਤਕਾਂ ਵਗੈਰਾ, ਲਾਜਵਾਬ ਚੀਜ਼ਾਂ ਯਾਰ ਰੋਜ਼ ਵਿਖਾਵਾਂਗੇ ਤੇ ਤੁਹਾਨੂੰ ਜਮੀ ਅੱਜ ਕੁਦਰਤ ਦੇ ਨੇੜੇ ਲੈ ਕੇ ਜਾਣਾ ਦਰਸ਼ਕੋ। ਸੋ ਆਓ ਦੇਖੀਏ ਆਪਾਂ।
ਮੇਰੀ ਗੱਲ ਮੰਨੋ ਨਾ ਤੁਸੀਂ, ਇੱਕ ਵਾਰ ਨਾ dhaki sahib ਆਪਣੇ ਪਰਿਵਾਰ ਸਮੇਤ ਜਾ ਕੇ ਆਇਓ। ਮੈਂ ਨਹੀਂ ਕਹਿੰਦਾ ਕਿ ਮੇਰੀ ਗੱਲ ਨੂੰ ਹੀ ਤੁਸੀਂ ਮੰਨ ਕੇ ਤੇ ਇੱਕ ਤੈਅ ਕਰ ਲਓ ਕਿ ਉੱਥੇ ਬਹੁਤ ਸ਼ਾਂਤੀ ਆ। ਤੁਸੀਂ ਉੱਥੇ ਜਾ ਕੇ ਸ਼ਾਂਤੀ ਦਾ ਅਹਿਸਾਸ ਕਰਕੇ ਆਇਓ, ਪੂਰੇ ਪਰਿਵਾਰ ਨੂੰ ਲੈ ਜਿਓ। ਵੀਡੀਓ ਤਾਂ ਤੁਹਾਡੀ ਦੇਖੀ ਹੋਊਗੀ ਨਾ, ਦੂਜਿਆਂ ਨੇ ਨਹੀਂ ਦੇਖੀ ਹੋਊਗੀ। ਤਾਂ ਤੁਸੀਂ ਉੱਥੇ ਜਾ ਕੇ ਸਾਰਿਆਂ ਦੀ ਵੋਟਿੰਗ ਕਰਾਇਓ, ਉੱਥੇ ਪਰਿਵਾਰ ਤੁਹਾਡਾ ਦੱਸੂਗਾ ਤੁਹਾਨੂੰ ਕਿ ਉੱਥੇ ਜਾ ਕੇ ਉਹਨਾਂ ਨੇ ਕੀ ਮਹਿਸੂਸ ਕੀਤਾ। ਤੁਹਾਨੂੰ ਬਹੁਤ ਚੰਗਾ ਅਨੁਭਵ ਹੋਊਗਾ, ਮੈਂ ਇਸ ਗੱਲ ਦੀ ਜ਼ਿੰਮੇਵਾਰੀ ਲੈਂਦਾ।
ਦਰਸ਼ਕੋ, ਆ ਤੁਸੀਂ ਮਗਰ ਨਾ ਰੋਜ਼ ਦੇਖ ਰਹੇ ਹੋ, ਰੋਜ਼ ਹੈ ਨਾ ਜਾਨਵਰ ਇੱਕ। ਅੱਗੇ ਨਾ ਆਮ ਹੀ ਖੇਤਾਂ ਖੂਤਾਂ 'ਚ ਫਿਰਦੇ ਹੁੰਦੇ ਸੀ, ਹੁਣ ਉਹ ਅੱਗੇ ਵਾਲੀਆਂ ਗੱਲਾਂ ਨਹੀਂ ਰਹੀਆਂ। ਜੰਗਲ ਜੁੰਗਲਾਂ ਨਹਿਰਾਂ ਨੂਰਾਂ ਤੇ ਵੀ ਘੱਟ ਹੀ ਆ, ਤੇ ਇਹ ਵੀ ਆਪਦੀ ਨਾ ਨੈਚੁਰਲ ਜ਼ਿੰਦਗੀ ਜਿਉਣ ਲਈ ਤਰਸੇ ਪਏ ਆ ਤੇ ਇੱਥੇ ਥੋੜੀ ਜਿਹੀ ਜਗ੍ਹਾ ਬਚੀ ਆ। ਖਤਰਨਾਕ ਪੰਛੀ ਆ, ਉਹ ਕਹਿ ਲਓ ਵੀ ਜਾਨਲੇਵਾ ਪੰਛੀ ਆ ਆਪਸ ਵਿੱਚ। ਇਹ ਤੁਸੀਂ ਆਮ ਦੇਖੋਗੇ ਫਾਰਮਾਂ ਦੇ ਵਿੱਚ ਰੱਖੇ ਹੁੰਦੇ ਤੇ ਆਂਡੇ ਵਗੈਰਾ ਵਿਕਦੇ ਰਹੇ ਆ, ਪਰ ਹੁਣ ਸੁਣਿਆ ਵੀ ਉਹ ਕੰਮ ਫੇਲ ਹੋ ਗਿਆ। ਕਿਸੇ ਸਮੇਂ ਬਹੁਤ ਚੜ੍ਹਤ ਹੁੰਦੀ ਸੀ ਤੇ ਬਹੁਤ ਲੋਕਾਂ ਨੇ ਲੋਨ ਲੈ ਲੈ ਕੇ ਵੀ ਇਹ ਫਾਰਮ ਇੱਕ ਕਹਿ ਲਓ ਇੱਕ ਕਿਸਮ ਦਾ ਸਹਾਇਕ ਧੰਦਾ ਅਪਣਾਇਆ ਸੀ, ਪਰ ਇਹ ਫੇਲ ਹੋ ਗਿਆ ਸੀ। ਇਸ ਵਕਤ ਇਹ ਜੰਗਲ ਦੇ ਵਿੱਚ ਇਕੱਲਾ ਹੀ ਆ ਇਹ ਇਸ ਵਕਤ ਇਹ। ਤੇ ਇੱਕ ਨਾ ਇਹਦੇ ਬਾਰੇ ਰੌਚਕ ਤੱਥ ਇਹ ਆ ਵੀ ਇਹ ਜਦੋਂ ਬਿਜਲੀ ਲਿਸ਼ਕਦੀ ਆ ਨਾ, ਉਦੋਂ ਇਹ ਮਰ ਜਾਂਦਾ। ਇਸੇ ਕਰਕੇ ਇਹਨੂੰ ਜੇ ਸੰਭਾਲ ਦੇ ਲਈ ਜਾਂ ਤਾਂ ਬਹੁਤ ਸੰਘਣਾ ਜੰਗਲ ਹੋਵੇ ਜਿੱਥੇ ਆਪਦੇ ਉਹਦੇ ਥੱਲੇ ਲੁਕ ਸਕੇ, ਜਾਂ ਇਹਨੂੰ ਸ਼ੈੱਡ ਪਾ ਕੇ ਰੱਖਿਆ ਜਾਂਦਾ, ਨਹੀਂ ਤਾਂ ਇਹ ਬਿਜਲੀ ਦੀ ਲਿਸ਼ਕੋਰ ਦੇ ਨਾਲ ਹੀ ਕਹਿ ਲਓ ਕਿ ਡਰ ਜਾਂਦਾ ਜਾਂ ਦਿਲ ਛੱਡ ਜਾਂਦਾ, ਇਹ ਖਤਮ ਹੋ ਜਾਂਦਾ। ਇਹਨੂੰ ਸੰਭਾਲਣਾ ਕੋਈ ਸੌਖਾ ਨਹੀਂ, ਇੱਕ ਪ੍ਰੋਸੈਸ ਆ ਬਕਾਇਦਾ, ਉਹ ਅਪਣਾਉਣਾ ਪੈਂਦਾ ਤੇ ਫਿਰ ਇਹ ਸਾਂਭਿਆ ਜਾਂਦਾ।
ਆਹ ਜਿਹੜਾ ਜਾਨਵਰ ਘਾਬਰਿਆ ਬੈਠਾ ਨਾ, ਇਹ ਟਰਕੀ ਆ, ਜੰਗਲੀ ਕੁੱਕੜ ਵੀ ਕਹਿ ਦਿੰਦੇ ਇਹਨੂੰ।
ਪਰ ਬਈ ਜਾਨਵਰ ਪੂਰਾ ਮਾਰਖੋਰਾ ਜਾਨਵਰ ਆ ਬਾਈ। ਇਹਦੀਆਂ ਖਾਰਾਂ, ਇਹਦੀਆਂ ਨਹੁੰਦਰਾਂ ਪੂਰੀਆਂ ਐਨ ਐਵੇਂ ਕਹਿ ਲਓ ਸ਼ੇਰ ਦੇ ਪੰਜਿਆਂ ਵਰਗੀਆਂ, ਲੜਾਕੇ ਵੀ ਪੂਰੇ ਆ। ਤੇ ਆਹ ਜਿਹੜੀ ਇਹਦੇ ਚੁੰਝ ਦੇ ਅਗਲੇ ਪਾਸੇ ਇੱਕ ਕਲੰਗੀ ਜੀ ਲਮਕਦੀ ਆ, ਇਹ ਵੱਡੀ ਹੋਈ ਜਾਂਦੀ ਆ, ਇੱਥੋਂ ਹੀ ਪਤਾ ਲੱਗਦਾ ਕਿ ਕਿਹੜੇ ਨਰ ਦੀ ਸਰਦਾਰੀ ਚੱਲਦੀ ਆ। ਤੇ ਜਦੋਂ ਇਹਨੇ ਦਾਣੇ ਚੁਗਣੇ ਹੁੰਦੇ ਆ, ਉਹ ਆਟੋਮੈਟਿਕ ਛੋਟੀ ਹੋ ਜਾਂਦੀ ਆ।
ਆਹ ਕੁ ਕਰਦਾ ਹਰਕਤ।
ਨਰ ਦੇ ਬਾਹਲੀ ਵੱਡੀ ਹੁੰਦੀ ਆ, ਮਾਦਾ ਦੇ ਛੋਟੀ ਹੁੰਦੀ ਆ। ਇਹ ਆਪਦੀ ਚੁੰਝ ਦੇ ਨਾ ਤਿੰਨ ਚਾਰ ਰੰਗ ਬਦਲ ਦਿੰਦਾ। ਜਿਹਦੇ ਬਾਹਲੀ ਵੱਡੀ ਹੋਊਗੀ ਕਲੰਗੀ ਜੀ, ਸਮਝ ਲਓ ਉਹ ਇਹਨਾਂ ਦਾ ਨੰਬਰਦਾਰ ਆ।
ਦਰਸ਼ਕੋ ਯਾਰ, ਜੰਗਲ ਦਾ ਨਜ਼ਾਰਾ ਨਾ ਲਾਜਵਾਬ ਨਜ਼ਾਰਾ, ਹਰ ਤਰ੍ਹਾਂ ਦਾ ਯਾਰ ਪੰਛੀ ਪਰਿੰਦਾ ਬਈਆ ਇੱਥੇ ਜਾਨਵਰ ਵੀ ਨੇ, ਰੋਜ਼ ਫਿਰਦੇ ਨੇ ਹਨਾ, ਬੱਤਕਾਂ ਨੇ ਕਮਾਲ ਦਾ। ਮੈਨੂੰ ਇਉਂ ਲੱਗਦਾ ਹੁੰਦਾ ਵੀ ਬੰਦੇ ਨੂੰ ਨਾ ਜਿਵੇਂ ਆਪਾਂ ਧਾਰਮਿਕ ਸਥਾਨ ਤੇ ਜਾ ਕੇ ਆਪਦੀ ਮਨ ਦੀ ਸ਼ਰਧਾ ਪੂਰੀ ਕਰਦੇ ਹਾਂ, ਤਾਂ ਉਵੇਂ ਹੀ ਜੰਗਲ ਦੇ ਵਿੱਚ ਵੀ ਲਾਜ਼ਮੀ ਜਾ ਕੇ ਨਾ ਜ਼ਿੰਦਗੀ ਆਨੰਦ ਮਾਣਨਾ ਚਾਹੀਦਾ। ਜੰਗਲਾਂ ਦੇ ਵਿੱਚ ਨਾ ਬਹੁਤ ਕੁਛ ਆ, ਕਿਉਂਕਿ ਜਿਹੜੀ ਮਨੁੱਖ ਦੀ ਹੋਂਦ ਆ ਕਿਤੇ ਨਾ ਕਿਤੇ ਜੰਗਲਾਂ ਤੋਂ ਹੀ ਸਟਾਰਟ ਹੋਈ ਸੀ ਤੇ ਨੂੰ ਸਕੂਨ ਵੀ ਜੰਗਲਾਂ ਚੋਂ ਹੀ ਮਿਲਦਾ। ਆਓ ਦੇਖੀਏ ਹੋਰ ਕੁਛ ਵੀ। ਜਾਣਕਾਰੀ ਦੇਣ ਲਈ ਸਾਡੇ ਨਾਲ ਨੇ ਬਾਬਾ ਕੜਾਕਾ ਸਿੰਘ ਜੀ। ਬਾਬਾ ਜੀ, ਸਵਾਗਤ ਹੈ ਜੀ ਤੁਹਾਡਾ ਬਹੁਤ। ਤੇ ਇੰਨੇ ਖੂਬਸੂਰਤ ਜਾਨਵਰ ਤੁਸੀਂ ਰੱਖੇ ਹੈ ਨਾ, ਤੇ ਕਮਾਲ ਦੀ ਸੇਵਾ ਇੰਨੀ ਕਰਦੇ ਹੋ, ਕਦੇ ਮਨ ਨਹੀਂ ਅੱਕਦਾ ਥੱਕਦਾ ਤੁਹਾਡਾ?
Welcome ਜੀ ਆਇਆਂ ਨੂੰ। ਨਹੀਂ ਜੀ, ਮਹਾਂਪੁਰਸ਼ ਸਾਰਾ ਕੁਛ ਕਰਾ ਰਹੇ ਨੇ ਇੱਥੇ।
ਜੀ।
ਉਹੀ ਸਾਂਭ ਸੰਭਾਲ ਕਰ ਰਹੇ ਨੇ, ਅਸੀਂ ਤਾਂ ਸੇਵਾਦਾਰ ਹਾਂ ਜੀ।
ਸੇਵਾਦਾਰ ਹੋ।
ਹਾਂ ਜੀ।
ਤੇ ਜਿਹੜੀ ਆ ਹਥਣੀ ਖੜੀ ਹੈ, ਕਿੰਨੇ ਸਾਲਾਂ ਦੀ ਹੈ ਇਹ?
ਇਹ ਜੀ 1993-92 ਚ ਆਈ ਸੀਗੀ। ਉਸ ਟਾਈਮ ਇਹ 25 ਕੁ ਸਾਲ ਦੀ ਉੱਥੋਂ ਲੈ ਕੇ ਆਂਦੀ ਸੀਗੀ ਸੇਵਾ।
ਬਈ ਕਹ ਲਓ ਕਿ ਕਿੰਨੇ 25 ਸਾਲ ਹੋ ਗਏ ਹੋਣੇ ਨੂੰ?
ਹਾਂ ਜੀ, 20-25 ਸਾਲ ਦੀ ਸੀ ਉਸ ਟਾਈਮ ਇਹ।
ਉਸ ਸਮੇਂ 20-25 ਸਾਲ ਦੀ ਸੀ ਤੇ ਹੁਣ 20 ਚੱਲਦਾ, ਮਤਲਬ 45 ਕੁ ਸਾਲ ਬਣ ਗਏ ਆਪਣੇ, 55 60 ਦੇ ਸਾਲ ਦੇ ਨੇੜੇ ਤੇੜੇ ਪਹੁੰਚ ਜਾਂਦੀ ਆ, ਹਨਾ?
ਹਾਂ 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 ਜੀ।
ਤੇ ਫਿਰ ਕਿਤੇ ਇਹਦੇ ਦੂਜਾ ਆਪਣਾ ਕੀ ਖੁਰਾਕ ਕੀ ਪਾਉਂਦੇ ਆ ਫਿਰ ਇਹਨੂੰ ਸਪੈਸ਼ਲ?
ਖੁਰਾਕ ਜੀ ਇਹਦੀ ਪਿੱਪਲ, ਭਰੋਟਾ, ਗੰਨਾ, ਪਿਲਕਣ, ਚਰੀ, ਬਾਜਰਾ, ਇਹ ਖੁਰਾਕ ਆ ਜੀ ਇਹਦੀ।
ਅੱਛਾ ਜੀ ਜੀ। ਤੇ ਫਿਰ ਜੰਗਲ 'ਚ ਆਮ ਹੀ ਖੁੱਲ੍ਹੀ ਤੁਰੀ ਫਿਰਦੀ ਆ ਹਥਣੀ?
ਹਾਂ ਜੀ, ਆਮ ਖੁੱਲ੍ਹੀ ਫਿਰਦੀ ਹੁੰਦੀ ਆ, ਜਿਵੇਂ ਸੇਵਾਦਾਰ ਹੁੰਦਾ ਚਲੋ ਵੈਸੇ ਸੰਗਲੀ ਲਾ ਦਈਦੀ ਆ, ਨਹੀਂ ਤਾਂ ਆਮ ਜੰਗਲ ਵਿੱਚ ਖੁੱਲ੍ਹਾ ਫਿਰਦਾ ਜੀ ਹਾਥੀ।
ਠੀਕ ਆ। ਨਹੀਂ ਦੇਖੋ ਵੀ ਦਰਸ਼ਕੋ, ਆਮ ਜੰਗਲ 'ਚ ਖੁੱਲ੍ਹੀ ਹੋਈ ਤੁਰੀ ਫਿਰਦੀ ਆ ਹਨਾ, ਹਥਣੀ ਆ ਇਹ। ਤੇ ਇਹਦੇ ਨਾਲ ਮੈਂ ਇੱਕ ਦੇਖਿਆ ਸੀ, ਮੈਂ ਖੇਤੀ ਵੀ ਕਰਦੇ ਹੋ, ਮੈਂ ਸੁਣਿਆ ਹਲ ਵੀ ਵਾਹੁੰਦੇ ਹੋ।
ਹਾਂ ਜੀ, ਹਲ ਵੀ ਵਾਹੁੰਦੇ ਨੇ ਮਹਾਂਪੁਰਸ਼ ਇਹਦੇ ਨਾਲ, ਉਹ ਵੀ ਸੇਵਾ ਕਰਦੀ ਹਾਥੀ, ਹਲ ਵੀ ਸੇਵਾ ਕਰਦਾ ਜੀ ਇਹ।
ਜੀ। ਠੀਕ ਆ।
ਹਾਂਜੀ।
ਤੇ ਇਹ ਫਿਰ ਜਿਵੇਂ ਰੱਖ ਸਕਦੇ ਹਾਂ ਆਪਾਂ, ਜਿਵੇਂ ਤੁਸੀਂ ਰੱਖਿਆ, ਲਾਇਸੈਂਸ ਵਗੈਰਾ ਲੈਣਾ ਪੈਂਦਾ ਜਾਂ ਕਿਵੇਂ, ਕੀ ਚੱਕਰ ਆ?
ਇਹਦੇ ਕਾਗਜ਼ ਪੱਤਰ ਬਣਦੇ ਨੇ ਜੀ ਬਕਾਇਦਾ, ਜਿਵੇਂ ਆਪਾਂ ਗੱਡੀਆਂ ਰੱਖਦੇ ਹਾਂ ਉਸ ਤਰ੍ਹਾਂ ਇਹਦੇ ਕਾਗਜ਼ ਪੱਤਰ, ਲਾਇਸੈਂਸ ਵਗੈਰਾ ਬਣਦਾ ਜੀ ਇਹਦਾ।
ਅੱਛਾ ਜੀ, ਠੀਕ ਹੈ, ਠੀਕ ਆ।
ਹਾਂਜੀ।
ਸੋ ਬਾਬਾ ਜੀ ਤੁਹਾਡਾ ਧੰਨਵਾਦ ਹੈ ਨਾ, ਬਹੁਤ ਵਧੀਆ ਤੁਸੀਂ ਜਾਣਕਾਰੀ ਦਿੱਤੀ। ਤੇ ਅੱਗੇ ਆਪਾਂ ਦਰਸ਼ਕੋ ਹੋਰ ਵੀ ਚੀਜ਼ਾਂ ਦੇਖਦੇ ਹਾਂ, ਆਓ ਚੱਲ।
ਜਦੋਂ ਅਸੀਂ ਛੱਪੜਾਂ ਤੇ ਮੱਝਾਂ ਲੈ ਕੇ ਜਾਂਦੇ ਹੁੰਦੇ ਸੀ ਨਾ, ਤੇ ਨਿਆਣਿਆਂ ਹੁੰਦਿਆਂ ਲਈ ਇਹ ਵੀ ਇੱਕ ਚੈਲੰਜ ਹੁੰਦਾ ਸੀ ਕਿ ਸਿਆਣਨੀਆਂ ਕਿ ਕਿਹੜੀਆਂ ਸਾਡੀਆਂ ਕਿੱਥੇ ਬੈਠੀਆਂ, ਕਿਉਂਕਿ ਓਪਰੇ ਬੰਦੇ ਨੂੰ ਸਾਰੀਆਂ ਇੱਕੋ ਜਿਹੀਆਂ ਹੀ ਲੱਗਦੀਆਂ ਹੁੰਦੀਆਂ। ਪਰ ਇਹ ਵੀ ਇੱਕ ਤਜਰਬਾ ਹੋ ਜਾਂਦਾ ਹੁੰਦਾ ਸੀ ਕਿ ਆਪਦੀਆਂ ਮੱਝਾਂ ਬੰਦਾ ਭਾਵੇਂ 500 ਮੱਝ ਹੋਵੇ ਛੱਪੜ 'ਚ ਤੇ ਸਿਆਣ ਲੈਂਦਾ। ਪਰ ਛੱਪੜ ਅੱਜ ਕੱਲ੍ਹ ਯਾਰ ਪਿੰਡਾਂ 'ਚ ਅਲੋਪ ਹੋ ਗਏ। ਮੈਂ ਵੀ ਬਹੁਤ ਦਿਲੋਂ ਮਹਿਸੂਸ ਕਰਦਾ, ਮਿਸ ਕਰਦਾ। ਮੈਂ ਆਪ ਜਾਂਦਾ ਹੁੰਦਾ ਸੀ ਮੱਝਾਂ ਨਵਾਉਣ। ਅੱਜ ਆਹ ਸੀਨ ਦੇਖ ਕੇ ਨਾ ਮਨ ਨੂੰ ਸਕੂਨ ਮਿਲਿਆ। ਲਓ ਜੀ, ਆਹ ਆ ਗਏ ਸਾਡੇ ਹਰਭੇਜ ਦੇ ਸਭ ਤੋਂ ਫੇਵਰਟ ਪੰਛੀ ਕਬੂਤਰ। ਮੈਨੂੰ ਐਵੇਂ ਲੱਗਦਾ ਹੁੰਦਾ ਕਿਤੇ ਨਾ ਕਿਤੇ ਵੀ ਹਰਭੇਜ ਆਉਣ ਵਾਲੇ ਸਮੇਂ 'ਚ ਇਹਨੂੰ ਕੇਸੂ ਦੇ ਫੁੱਲ ਲੱਗਦੇ ਆ, ਜਿਹੜੇ ਬੜੇ ਠੰਡੇ ਹੁੰਦੇ ਆ। ਹੋਰ ਵੀ ਇਹਦੇ ਬਾਰੇ ਬੜੀ ਰੁੱਖ ਬਾਰੇ ਜਾਣਕਾਰੀ ਦੇਣੀ ਹੈ। ਇਹ ਬੜਾ ਪੁਰਾਣਾ ਦਰਖਤ ਆ। ਇਹਨੂੰ ਕੇਸੂ ਵੀ ਕਹਿੰਦੇ ਆ, ਪਲਾਹ ਵੀ ਕਹਿੰਦੇ ਆ ਤੇ ਹੋਰ ਵੀ ਬੜੇ ਨਾਂ ਏ। ਆਜੋ ਆਪਾਂ ਹਰਭੇਜ ਦੇ ਜ਼ਬਾਨੀ ਸੁਣਦੇ ਆ।
ਦਰਸ਼ਕੋ ਵੀ ਜਿਹੜੇ ਰੁੱਖ ਦੇ ਉੱਤੇ ਮੈਂ ਬੈਠਾ ਨਾ, ਇਹ ਬਹੁਤ ਪੁਰਾਣੇ ਰੁੱਖ ਨੇ। ਇਹ ਪੰਜਾਬ 'ਚ ਹੀ ਨਹੀਂ, ਪੂਰੇ ਇੰਡੀਆ ਦੇ ਵਿੱਚ ਹੀ ਇਹ ਹਰ ਇੱਕ ਥਾਂ ਤੇ ਪਾਏ ਜਾਂਦੇ ਆ। ਇਹ ਤੁਸੀਂ ਪੱਤੇ ਦੇਖ ਰਹੇ ਹੋ, ਗੋਲਦਾਰ ਨੇ ਹਨਾ, ਵਿੱਚ ਸੁਰਾਖ ਵੀ ਹੋਏ ਪਏ ਨੇ ਤੇ ਇਹਦੀ ਦਿੱਖ ਆ ਜਿਹੜੀ ਬਾਹਰੀ ਤੌਰ ਤੇ ਜਿਹੜੀ ਲੱਕੜ ਦੀ, ਇਹ ਕਾਲੀ ਹੋ ਚੁੱਕੀ ਆ। ਇਹਨੂੰ ਸ਼ਿਸ਼ਰੇ ਦਾ ਰੁੱਖ ਕਹਿੰਦੇ ਆ, ਸ਼ਿਸ਼ਰਾ। ਮੱਧ ਪ੍ਰਦੇਸ਼ ਦੇ ਵਿੱਚ ਵੀ ਇਹਨੂੰ ਸ਼ਿਸ਼ਰਾ ਕਿਹਾ ਜਾਂਦਾ, ਰਾਜਸਥਾਨ ਦੇ ਵਿੱਚ ਵੀ, ਤੇ ਹੋ ਸਕਦਾ ਇਹਨੂੰ ਕਿਸੇ ਹੋਰ ਥਾਂ ਤੇ ਭੂਗੋਲਿਕ ਤੌਰ ਤੇ ਕੋਈ ਇਹਦਾ ਹੋਰ ਵੀ ਨਾਂ ਹੋਵੇ, ਪਰ ਇਹ ਬਹੁਤ ਪੁਰਾਣੇ ਰੁੱਖ ਨੇ ਜੋ ਆਮ ਤੌਰ ਤੇ ਜੰਗਲਾਂ ਦਾ ਸ਼ਿੰਗਾਰ ਮੰਨੇ ਜਾਂਦੇ ਆ। ਇਹਦੇ ਮਗਰ ਕਾਰਨ ਇਹ ਆ ਕਿ ਜਿਹੜੇ ਫੁੱਲ ਨੇ ਉਹ ਲਾਲ ਰੰਗ ਦੇ ਬਹੁਤ ਖੂਬਸੂਰਤ ਫੁੱਲ ਲੱਗਦੇ ਆ। ਜਿਵੇਂ ਕਿ ਆਮ ਤੌਰ ਤੇ ਇਸਤਰੀਆਂ ਦੇ ਨਾ ਵਾਲਾਂ ਦੇ ਵਿੱਚ ਆਪਾਂ ਦੇਖਦੇ ਆ, ਆਪਣਾ ਦੱਖਣੀ ਭਾਰਤ ਵਾਲੇ ਵਾਲਾਂ ਦੇ ਵਿੱਚ ਗੁੰਦੇ ਹੁੰਦੇ ਲੰਮੇ ਲੰਮੇ, ਉਸ ਤਰੀਕੇ ਦੇ ਖੂਬਸੂਰਤ ਫੁੱਲ ਵੀ ਲੱਗਦੇ ਆ। ਹੋ ਸਕਦਾ ਉਹ ਕਿਸਮ ਹੋਰ ਹੋਵੇ, ਪਰ ਉਸ ਟਾਈਪ ਦੇ ਫੁੱਲ ਲੱਗਦੇ ਆ, ਲੰਮੇ ਲੜੀਦਾਰ ਫੁੱਲ ਲੱਗਦੇ ਆ ਤੇ ਬਹੁਤ ਖੂਬਸੂਰਤ ਹੁੰਦੇ ਆ। ਤੇ ਆਮ ਹੀ ਲੋਕ ਇਹਨੂੰ, ਜੰਗਲੀ ਲੋਕ ਨੇ ਜੋ ਆਮ ਹੀ ਤੋੜ ਕੇ ਇਹਨੂੰ ਘਰਾਂ ਦੇ ਵਿੱਚ ਸ਼ਿੰਗਾਰ ਦੇ ਤੌਰ ਤੇ ਵਰਤੇ ਜਾਂਦੇ ਆ। ਤੇ ਬਹੁਤ ਪੁਰਾਣਾ ਰੁੱਖ ਆ ਯਾਰ। ਮੈਂ ਦੇਖਦਾ ਵੀ ਨਾ, ਕੋਸ਼ਿਸ਼ ਕਰਿਆ ਕਰੋ ਤੁਸੀਂ ਵੀ ਦਰਸ਼ਕੋ ਕਿ ਘਰਾਂ ਦੇ ਵਿੱਚ ਪੁਰਾਣੀ ਕਿਸਮ ਦੇ, ਖੇਤਾਂ ਦੇ ਵਿੱਚ ਅਗਰ ਥੋੜਾ ਘਣਾ ਥਾਂ ਹੋਵੇ, ਜੋ ਸਾਡੇ ਪੁਰਾਤਨ ਰੁੱਖ ਨੇ ਉਹਨਾਂ ਨੂੰ ਵੀ ਲਾਇਆ ਜਾਵੇ। ਉਹ ਵੀ ਸਾਡੀ ਜ਼ਿੰਦਗੀ ਦਾ ਹਿੱਸਾ ਨੇ। ਅਸਲ ਦੇ ਵਿੱਚ ਜਿਹੜੀ ਕੁਦਰਤ ਆ ਉਹਨਾਂ ਦੀ ਆ, ਆਪਾਂ ਧੱਕੇ ਨਾਲ ਹੀ ਇਹ 'ਚ ਅੜੇ ਹੋਏ ਆ। ਪੰਛੀ ਹੋਏ, ਪਰਿੰਦੇ ਹੋਏ ਆ ਨਾ, ਅਸਲ 'ਚ ਇਹ ਧਰਤੀ ਉਹਨਾਂ ਦੀ ਆ, ਆਪਾਂ ਕਿਤੇ ਨਾ ਕਿਤੇ ਖਾਮਖਾਹ ਵਿੱਚ ਫਸੇ ਹੋਏ ਆ। ਸੋ ਦਰਸ਼ਕੋ, ਕਿਵੇਂ ਦੀ ਲੱਗੀ ਸਾਡੀ ਇਹ ਵੀਡੀਓ, ਸਾਨੂੰ ਕਮੈਂਟ ਕਰਕੇ, ਸ਼ੇਅਰ ਕਰਕੇ ਲਾਜ਼ਮੀ ਦੱਸਣਾ, ਤਾਂ ਕਿ ਅਸੀਂ ਅੱਗੇ ਤੋਂ ਵੀ ਹੋਰ ਉਤਸ਼ਾਹਤ ਹੋ ਕੇ ਇਹੋ ਜਿਹੀਆਂ ਕੁਦਰਤ ਦੇ ਨੇੜੇ ਹੋ ਕੇ ਵੀਡੀਓ ਬਣਾ ਸਕੀਏ। ਅਸੀਂ ਖਾਸ ਤੌਰ ਤੇ ਧੰਨਵਾਦ ਕਰਦੇ ਹਾਂ ਬਾਬਾ ਦਰਸ਼ਨ ਸਿੰਘ ਜੀ ਹੁਣਾਂ ਦੇ dhaki sahib ਵਾਲੇ, ਜਿਨ੍ਹਾਂ ਨੇ ਸਾਨੂੰ ਇਜਾਜ਼ਤ ਦਿੱਤੀ ਵੀਡੀਓ ਬਣਾਉਣ ਦੇ ਲਈ, ਤੇ ਨਾਲ ਹੀ ਬਾਬਾ ਕੜਾਕਾ ਸਿੰਘ ਜੀ, ਜਿਨ੍ਹਾਂ ਨੇ ਸਾਨੂੰ ਪੂਰਨ ਸਹਿਯੋਗ ਦਿੱਤਾ। ਨਹੀਂ ਤਾਂ ਹੋ ਸਕਦਾ ਅਸੀਂ ਬਹੁਤ ਸਾਰੀਆਂ ਅਧੂਰੀਆਂ ਜਾਣਕਾਰੀਆਂ ਤੁਹਾਡੇ ਸਨਮੁਖ ਪੇਸ਼ ਕਰ ਪਾਉਂਦੇ। ਹੋ ਸਕਦਾ ਹਜੇ ਵੀ ਅਧੂਰੀਆਂ ਹੋਣ, ਕਿਉਂਕਿ ਇਹ ਜੰਗਲ ਆ ਤੇ ਜੰਗਲ ਨੂੰ ਥੋੜ੍ਹਿਆਂ ਸ਼ਬਦਾਂ 'ਚ ਬਿਆਨ ਨਹੀਂ ਕੀਤਾ ਜਾ ਸਕਦਾ। ਇਹਦੇ ਵਿੱਚ ਤਾਂ ਲਗਾਤਾਰ ਲੰਮਾ ਸਮਾਂ ਜਿਉਣਾ ਪਊ, ਫਿਰ ਦੱਸਾਂਗੇ। ਤੇ ਹੋ ਸਕਦਾ ਕੋਸ਼ਿਸ਼ ਕਰਾਂਗੇ ਅਸੀਂ ਅਗਲੀ ਵਾਰੀ ਫਿਰ ਕੋਈ ਨਵੀਂ ਗੱਲਬਾਤ ਇਸੇ ਜੰਗਲ 'ਚ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਵਾਂਗੇ।